ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪੰਜਵਾ ਕਿਰਤ ਕਿਰਤ ਭੇਟੇ ਜਨ ਸਾਹਿਬ ਫਿਰਤ ਫਿਰਤ ਭੇਡੇ ਜਨ ਸਾਧੂ ਬੂਰੇ ਗੁਰ ਸੁਝਾਇਆ ਆਨ ਸਗਲ ਬਿੰਦ ਕਾਮ ਨਾ ਆਵੇ ਹਰ ਹਰ ਨਾਮ ਧਿਆਇਆ ਤਾਂ ਤੇ ਰੋਹਿ ਧਾਰੀ ਊਟ ਗੁਬਾਲ ਸਰਦ ਪਰਿਓ ਬਿਨ세 ਸਗਲ ਜੰਗਾਮ ਰਹਾਉ ਸੁਰਗ ਮ੍ਰਿਤ ਭਿਆਨ ਭੂ ਮੰਡਲ ਮਨ ਗਾਹਨਾ ਕਰ ਕਿਰਪਾ ਜਿਸ ਦੇ ਸੁਮੀ ਬਿਲੇ ਕਾਹੂ ਜਨ ਨਾਨਕ ਨਾਮ ਨਿਰਤਨ ਗਾਈਏ ਆਈਏ ਸਤਿ ਨਿਧਾਨਾ ਕਰ ਕਿਰਪਾ ਜਿਸ ਦੇ ਸੁਮੀ ਬਿਲੇ See you